ਅਸੀਂ ਤੇ ਸਾਕਸ਼ਾਤ ਗਵਾਹ ਇਸ ਚੀਜ਼ ਦੇ ਕਿ ਜੋ ਮਹਾਮਾਈ ਕਹਿੰਦੀ, ਜੋ ਮਾਤਾ ਰਾਣੀ ਕਹਿੰਦੀ ਹੈ, ਉਹ ਹੁੰਦਾ। ਅਸੀਂ ਤੇ
ਆ। ਜੇ ਮੈਂ ਤੁਹਾਨੂੰ ਕਹਾਂ ਕਿ ਇੱਥੇ ਸਿੰਧੂ ਘਾਟੀ ਵੇਲੇ ਦੀਆਂ, ਜੀ ਹਾਂ, ਤੁਸੀਂ ਸਹੀ ਸੁਣਿਆ, ਸਿੰਧੂ ਘਾਟੀ ਵੇਲੇ ਦੀਆਂ ਇੱਥੇ ਖੁਦਾਈ ਵਿੱਚ ਚੀਜ਼ਾਂ ਮਿਲੀਆਂ ਆ, ਪਰ ਤੁਸੀਂ ਇਹ ਗੱਲਾਂ ਤੇ ਯਕੀਨ ਨਹੀਂ ਕਰਨਾ। ਇਸ ਕਰਕੇ ਮੈਂ ਕਹਿੰਦਾ ਤੁਸੀਂ ਆਓ, ਆ ਕੇ ਚੀਜ਼ਾਂ ਖੁਦ ਦੇਖੋ ਕੀ ਕੀ ਚੀਜ਼ਾਂ ਆ। ਇਸੇ ਤਰ੍ਹਾਂ
ਉਹ ਆਏ ਦੇ ਸੀ, ਲੇਕਿਨ ਉਹਨਾਂ ਨੂੰ ਤੁਸੀਂ ਹਿਸਾਬ ਲਾਓ ਵੀ ਉਹ ਮਰਨ ਕਿਨਾਰੇ ਸੀਗਾ।
ਅੱਛਾ ਜੀ।
ਉਹਨਾਂ ਨੂੰ ਕੁਛ ਨਹੀਂ ਹੋਇਆ।
ਅੱਛਾ ਜੀ।
ਔਰ ਉਸ ਤੋਂ 1.5 ਸਾਲ ਬਾਅਦ ਉਹਨਾਂ ਦੀ ਮ੍ਰਿਤੂ ਹੋਈ ਹੈ।
ਅੱਛਾ।
ਇਹਨਾਂ ਨਾਲੋਂ ਵੱਡਾ ਚਮਤਕਾਰ ਹੋਰ ਕੀ ਹੋਣਾ ਵਾ?
ਉਹਲੇ ਡਾਕਟਰ ਨੇ ਆਖਿਆ ਵੀ ਬਹੁਤ ਔਖੇ ਨੇ, ਇਹਨਾਂ ਨੂੰ ਤੁਸੀਂ ਘਰ ਨੂੰ ਲੈ ਜਾਓ।
ਉੱਥੇ ਕੁਛ ਨਹੀਂ
ਅੱਛਾ।
ਉਹਲੇ ਅੰਮ੍ਰਿਤਸਰ ਲੈ ਗਏ ਉਸੇ ਵੇਲੇ।
ਅੰਮ੍ਰਿਤਸਰ ਲੈ ਗਏ।
ਅੱਛਾ ਜੀ।
ਤੇ ਬਸ ਉਹ ਮਤਲਬ ਕਿ ਠੀਕ ਠਾਕ ਮੁੜ ਕੇ।
ਲੇਕਿਨ ਉਹਨਾਂ ਨੂੰ ਹੋਇਆ ਕੁਛ ਨਹੀਂ।
ਹਜ਼ਾਰਾਂ ਸਾਲ ਪਹਿਲਾਂ ਇਹ ਮੰਦਿਰ ਬਣਿਆ ਹੋਇਆ ਆ। ਜਿਹੜੀ ਸ਼ਿਲਪਕਾਰੀ ਕੀਤੀ ਆ ਜਾਂ ਮਤਲਬ ਇੱਥੇ ਕੋਈ ਵੀ ਕਾਰੀਗਰੀ ਹੋਈ ਉਹ ਆ, ਉਹ ਸਾਰੀ ਪੁਰਾਤਨ ਆ, ਇੰਨੀ ਪੁਰਾਤਨ ਆ ਜਿਹੜੇ ਬਾਰੇ ਮਤਲਬ ਖੋਜਕਰਤਾ ਜਿਹੜੇ ਆ ਉਹਨਾਂ ਨੂੰ ਵੀ ਇੰਨਾ ਜਾਣਕਾਰੀ ਹੋਣੀ ਕਿ ਕਦੋਂ ਦੀ ਇਹ ਬਣੀ ਹੋਈ ਆ। ਪਰ ਫਿਰ ਵੀ ਜਿਹੜਾ ਅੰਦਾਜ਼ਨ ਜਿੱਦਾਂ ਵੀ ਜੋ ਖੋਜਾਂ ਹੋਈਆਂ ਉਸ ਹਿਸਾਬ ਨਾਲ ਇਹ 2-3 ਹਜ਼ਾਰ ਸਾਲ ਪੁਰਾਣਾ ਮੰਦਿਰ, 2-3 ਹਜ਼ਾਰ। ਵੀਡੀਓ ਦੇਖ ਰਹੇ ਸਾਰੇ ਹੀ ਮਿੱਤਰ ਪਿਆਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਤੁਹਾਡਾ ਆਪਣਾ ਪ੍ਰਵਿੰਦਰ ਸਿੰਘ ਰਾਜਾ, ਟਾਂਡਾ ਉਰਮੜ ਹੁਸ਼ਿਆਰਪੁਰ ਤੋਂ। ਅੱਜ ਅਸੀਂ ਪਹੁੰਚੇ ਹਾਂ ਜ਼ਿਲ੍ਹਾ ਹੁਸ਼ਿਆਰਪੁਰ ਦਾ ਇੱਕ ਕਸਬਾ ਆਇਆ ਜੀ, ਢੋਲਵਾਹਾ ਚਨੋੜੀ। ਤੁਸੀਂ ਮੇਰੀਆਂ ਵੀਡੀਓ ਜੋ ਦੇਖਦੇ ਆ ਤਾਂ ਉਹਦੇ ਵਿੱਚ ਦੇਖਦੇ ਹੋਣੇ ਕਿ ਜ਼ਿਆਦਾਤਰ ਇਹ ਢੋਲਵਾਹਾ ਜਾਂ ਇੱਧਰਲੇ ਕੰਢੀ ਏਰੀਏ 'ਚ ਹੀ ਮੁੰਡਾ ਘੁੰਮਦਾ ਰਹਿੰਦਾ ਆ। ਕਿਉਂ ਘੁੰਮਦਾ? ਕਿਉਂਕਿ ਅਸੀਂ ਲੋਕੀ ਆਪਣੇ ਜ਼ਿਲ੍ਹੇ ਤੋਂ ਬਾਹਰ ਨੂੰ ਨਿਕਲਦੇ ਆ। ਬਟ ਇੱਕ ਚੀਜ਼ ਤੁਸੀਂ ਨੋਟ ਕਰਿਓ, ਜਿਹੜਾ ਸਾਡਾ ਜ਼ਿਲ੍ਹਾ ਆ ਨਾ, ਇਹ ਬਹੁਤ ਪੁਰਾਤਨ ਆ। ਇਹਦੇ ਵਿੱਚ ਮਤਲਬ ਕਹਿ ਲਓ ਇੱਦਾਂ ਦੀਆਂ ਪੁਰਾਣੀਆਂ ਚੀਜ਼ਾਂ ਜਾਂ ਇੱਦਾਂ ਦੇ ਇਤਿਹਾਸਿਕ ਜਾਂ ਪੁਰਾਤਨ ਸਥਾਨ ਆ ਜਿਹੜੇ ਹੱਦ ਤੱਕ ਅਸੀਂ ਦੇਖੇ ਹੀ ਨਹੀਂ। ਜੇ ਤੁਹਾਨੂੰ ਕਹਾਂ ਕਿ ਇੱਥੇ ਢੋਲਵਾਹੇ ਦੇ ਵਿੱਚ ਅਜਾਇਬ ਘਰ ਆ, ਜੇ ਮੈਂ ਤੁਹਾਨੂੰ ਕਹਾਂ ਕਿ ਇੱਥੇ ਸਿੰਧੂ ਘਾਟੀ ਵੇਲੇ ਦੀਆਂ, ਜੀ ਹਾਂ, ਤੁਸੀਂ ਸਹੀ ਸੁਣਿਆ, ਸਿੰਧੂ ਘਾਟੀ ਵੇਲੇ ਦੀਆਂ ਇੱਥੇ ਖੁਦਾਈ ਵਿੱਚ ਚੀਜ਼ਾਂ ਮਿਲੀਆਂ ਆ, ਪਰ ਤੁਸੀਂ ਇਹ ਗੱਲਾਂ ਤੇ ਯਕੀਨ ਨਹੀਂ ਕਰਨਾ। ਇਸ ਕਰਕੇ ਮੈਂ ਕਹਿੰਦਾ ਤੁਸੀਂ ਆਓ, ਆ ਕੇ ਚੀਜ਼ਾਂ ਖੁਦ ਦੇਖੋ ਕੀ ਕੀ ਚੀਜ਼ਾਂ ਆ। ਇਸੇ ਤਰ੍ਹਾਂ ਅੱਜ ਮੈਂ ਤੁਹਾਨੂੰ ਲੈ ਕੇ ਆਇਆ mata mansa devi ਜੀ ਦਾ ਮੰਦਿਰ ਆ। ਇਹ ਮੰਦਿਰ ਦੀ ਤੁਸੀਂ ਸ਼ਾਇਦ ਖਾਸੀਅਤ ਨਾ ਸੁਣੀ ਹੋਵੇ। ਇੱਥੇ ਖਾਸੀਅਤ ਇਹ ਆ ਕਿ ਇਸ ਮੰਦਿਰ ਦੇ ਉੱਤੇ ਛੱਤ ਹੀ ਹੈ ਨਹੀਂ ਉਹ, ਔਰ ਛੱਤ ਕਦੀ ਮਤਲਬ ਕਹਿ ਲਓ ਪੈ ਹੀ ਨਹੀਂ ਸਕਦੀ। ਇੱਥੇ ਇੱਕ ਮਾਨਤਾ ਆ। ਔਰ ਇੱਦਾਂ ਦਾ ਇੱਕ ਮੰਦਿਰ ਹਿਮਾਚਲ ਦੇ ਵਿੱਚ ਆ। ਹਿਮਾਚਲ 'ਚ ਵੀ ਇੱਕ ਉਹ ਮੰਦਿਰ ਇੱਦਾਂ ਦਾ ਆ ਕਿ ਉੱਥੇ ਵੀ ਛੱਤ ਨਹੀਂ ਹੈਗੀ। ਛੱਤ ਪਾਉਣ ਦੀ ਕੋਸ਼ਿਸ਼ ਕੀਤੀ ਗਈ ਪਰ ਉਹ ਛੱਤ ਉਡਾ ਦਿੱਤੀ ਗਈ। ਕਦੀ ਉਸ ਛੱਤ ਦੇ ਉੱਤੇ ਬਿਜਲੀ ਪੈ ਗਈ, ਤੂਫਾਨ ਆਇਆ, ਉਹ ਛੱਤ ਉੱਡ ਗਈ, ਕਿਉਂਕਿ ਉਸ ਮੰਦਿਰ ਦੇ ਉੱਤੇ ਛੱਤ ਹੀ ਨਹੀਂ ਪੈਂਦੀ। ਇਸੇ ਤਰ੍ਹਾਂ ਇਹ ਮੰਦਿਰ ਆ। ਇਹ ਤੁਸੀਂ ਦੇਖ ਸਕਦੇ ਹੋ ਮੇਰੇ ਖੱਬੇ ਹੱਥ ਢੋਲਵਾਹਾ ਜਿਹੜਾ ਇਹ ਕਸਬਾ, ਉੱਥੋਂ ਇਹ ਜਿਹੜੀ ਸੜਕ ਆ ਰਹੀ ਆ, ਇਹ ਸੜਕ ਸਿੱਧੀ ਜਾ ਰਹੀ ਆ ਢੋਲਵਾਹਾ ਡੈਮ ਨੂੰ। ਇੱਕ ਰਸਤਾ ਪਰਲੇ ਪਾਸੇ ਦੀ ਆ, ਉਹ ਇੱਥੋਂ ਅੱਧਾ ਕੁ ਕਿਲੋਮੀਟਰ ਇਹਦੇ ਪਰਲੇ ਪਾਸੇ ਹੀ ਆ, ਬਟ ਇਹ ਜਿਹੜਾ ਰਸਤਾ ਤੁਸੀਂ ਦੇਖ ਰਹੇ ਹੋ, ਇਹ ਜਿਹੜਾ ਸ਼ਹਿਰ, ਜਿਹੜਾ ਕਸਬਾ ਜੋ ਵੀ ਆ, ਉਹਦੇ ਵਿੱਚੋਂ ਨਿਕਲ ਕੇ ਆ ਰਿਹਾ ਆ। ਇੱਥੇ ਲੋਕਾਂ ਦੀ ਬਹੁਤ ਮਾਨਤਾ ਆ, ਬਹੁਤ ਸਾਰੇ ਚਮਤਕਾਰ ਹੋਏ ਆ। ਇੱਥੇ ਜਾਣਾਂਗੇ ਕੀ ਕੀ ਗੱਲਾਂ ਬਾਤਾਂ ਆ, ਮੰਦਿਰ ਦੇ ਅੰਦਰ ਚੱਲਦੇ ਆ ਤੇ ਬਾਕੀ ਇੱਥੇ ਕਮੇਟੀ ਦੇ ਨਾਲ ਮੰਦਿਰ ਦੇ ਵਿੱਚ ਜਿਹੜੇ ਕੀ ਮਤਲਬ ਇੱਥੇ ਹੋਏ ਆ ਕਾਰਜਕਾਲ ਜਾਂ ਇੱਥੇ ਦਾ ਇਤਿਹਾਸ ਕੀ ਆ, ਸਾਰਾ ਕੁਝ ਜਾਣਾਂਗੇ। ਬਟ ਇੱਕੋ ਹੀ ਰਿਕੁਐਸਟ, ਚੈਨਲ ਨੂੰ ਲਾਈਕ, ਫੋਲੋ, ਸ਼ੇਅਰ ਕਰਿਆ ਕਰੋ, ਕਿਉਂਕਿ ਤੁਸੀਂ ਆਪਣੇ ਬੱਚਿਆਂ ਨੂੰ, ਆਪਣੇ ਫੈਮਿਲੀ ਨੂੰ ਇਹ ਜ਼ਰੂਰ ਵੀਡੀਓ ਦਿਖਾਇਆ ਕਰੋ, ਕਿਉਂਕਿ ਮੇਰੀਆਂ ਜਿਹੜੀਆਂ ਵੀਡੀਓ ਆ ਤੁਸੀਂ ਪਰਿਵਾਰ 'ਚ ਬੈਠ ਕੇ ਦੇਖ ਸਕਦੇ ਆ। ਠੀਕ ਹੈ ਜੀ, ਚਲੋ ਚੱਲਦੇ ਆ ਅੰਦਰ ਤੇ ਕਰਦੇ ਆ ਗੱਲਬਾਤ ਜੀ। ਹੁਣ ਅਸੀਂ ਪਹੁੰਚ ਚੁੱਕੇ ਆ ਮੰਦਿਰ ਦੇ ਬਿਲਕੁਲ ਕੋਲ ਤੇ ਸਾਡੇ ਨਾਲ ਜੁੜ ਚੁੱਕੇ ਆ ਇੱਥੋਂ ਦੇ ਕਮੇਟੀ ਮੈਂਬਰ। ਠੀਕ ਹੈ ਜੀ, ਇਹਨਾਂ ਨਾਲ ਕਰਦੇ ਆ ਗੱਲਬਾਤ ਤੇ ਜਾਣਦੇ ਆ ਇੱਥੇ ਦਾ ਇਤਿਹਾਸ ਕੀ ਆ, ਕਦੋਂ ਇੱਥੇ ਪ੍ਰੋਗਰਾਮ ਹੁੰਦਾ ਤੇ ਇੱਥੇ ਜਿਹੜਾ ਇਹ ਮੰਦਿਰ ਆ ਕਦੋਂ ਹੋਂਦ ਵਿੱਚ ਆਇਆ ਤੇ ਬਾਕੀ ਕਮੇਟੀ ਦੇ ਜਿਹੜੇ ਕਾਰਜਕਾਲ ਉਹ ਜਦੋਂ ਦਾ ਚੱਲਦਾ ਆ ਰਿਹਾ, ਉੱਥੇ ਉਸ ਸਮੇਂ ਦੇ ਕੀਤੇ ਹੋਏ ਵਿਕਾਸ ਦੀ ਜਾਣਕਾਰੀ ਲੈਂਦੇ ਆ। ਸੋ ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ 'ਤੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਤੇ ਅੰਕਲ ਜੀ, ਆਪਣਾ ਕੀ ਨਾਮ ਆ?
ਮੇਰਾ ਨਾਮ ਰਾਮਚੰਦ ਹੈ ਜੀ।
ਅੱਛਾ ਜੀ।
ਸਾਡੀ ਇੱਕ ਟਲਜੋਤ ਸੰਸਥਾ ਹੈ।
ਅੱਛਾ ਜੀ।
ਜਿਹੜੀ ਕਿ ਇਹਦੇ ਨਾਲ ਹੀ ਰਿਲੇਟਡ ਹੈਗੀ ਹੈ।
ਮਾਤਾ ਜੀ ਦੇ ਮੰਦਿਰ।
ਮਾਤਾ ਜੀ ਦੇ ਮੰਦਿਰ ਦੇ ਨਾਲ।
ਠੀਕ ਹੈ ਜੀ।
ਜੀ, ਸਾਡੇ ਬਜ਼ੁਰਗ ਹਜ਼ਾਰਾਂ ਸਾਲਾਂ ਤੋਂ ਇੱਥੇ ਮਤਲਬ ਮੱਥਾ ਟੇਕਦੇ ਨੇ।
ਠੀਕ ਹੈ ਜੀ।
ਤੇ ਸਾਡੇ ਜਿਹੜੇ ਮੁੰਡਨ ਹੁੰਦੇ ਨੇ ਨਾ, ਮੁੰਡਨ ਕਹਿੰਦੇ ਆ, ਉਹ ਹਮੇਸ਼ਾ ਪਹਿਲਾਂ, ਸਭ ਤੋਂ ਪਹਿਲੇ ਇੱਥੇ ਹੀ ਹੁੰਦੇ ਨੇ।
ਹਾਂਜੀ ਹਾਂਜੀ, ਮੁੰਡਨ ਜਿਹਨਾਂ ਨੂੰ ਕਹਿੰਦੇ ਹਾਂਜੀ। ਠੀਕ ਹੈ ਜੀ।
ਸ਼ੁਰੂਆਤ ਬੱਚੇ ਦੀ।
ਤੇ ਆਪਾਂ ਇੱਥੇ ਇਹ ਢੋਲਵਾਹੇ ਦੇ ਵਸਨੀਕ ਆ ਜੀ?
ਨਹੀਂ ਜੀ, ਅਸੀਂ ਪਠਾਨਕੋਟ ਤੋਂ ਆ।
ਅੱਛਾ ਜੀ।
ਸਾਡੀ ਸੰਸਥਾ ਪਠਾਨਕੋਟ ਦੀ ਹੈ।
ਅੱਛਾ ਜੀ।
ਲੇਕਿਨ ਸਾਡੀ ਜਿਹੜੀ ਜਗਰਾਤੇ ਵਗੈਰਾ ਕਰਾਉਣੇ।
ਹਾਂਜੀ ਹਾਂਜੀ। ਹਾਂਜੀ।
ਸਾਡੇ ਕੁਲ ਦੇਵੀ ਹੈ ਜੀ।
ਕੁਲ ਦੇਵੀ ਹੈ ਨਾ।
ਅੱਛਾ ਜੀ।
ਤੇ
ਮੰਦਿਰ ਦੀ ਇਮਾਰਤ ਦੇਖ ਕੇ ਇੰਜ ਲੱਗਦਾ ਕਿ ਜਿੱਦਾਂ ਇਹ ਤੁਸੀਂ ਨਾ ਇੱਕ ਚੀਜ਼ ਨੋਟ ਕਰੋ, ਆਹ ਜਿਹੜੀਆਂ ਚੀਜ਼ਾਂ ਦੇਖੋ, ਇਹ ਜਿਹੜੀਆਂ ਆ ਬਹੁਤ ਪੁਰਾਣੀਆਂ ਆ। ਇਹਨੂੰ ਅਸੀਂ ਘੱਟ ਤੋਂ ਘੱਟ ਵੀ 2-3 ਹਜ਼ਾਰ ਸਾਲ ਪੁਰਾਣੀ ਕਹਿ ਸਕਦੇ ਆ, ਕਿਉਂਕਿ ਤੁਸੀਂ ਮੱਧ ਪ੍ਰਦੇਸ਼ 'ਚ ਮੈਨੂੰ ਮੰਦਰਾਂ ਦੇ ਨਾਂ ਨਹੀਂ ਯਾਦ ਆ ਰਹੇ ਜਿੱਥੇ ਇਹ ਚੀਜ਼ਾਂ ਬਣੀਆਂ ਹੋਈਆਂ ਆ। ਇਹਨਾਂ ਤੋਂ ਤੁਸੀਂ ਦੇਖੋ ਕਿਲ੍ਹਾ ਟਾਈਪ ਆ, ਕਿਸੇ ਬਹੁਤ ਪੁਰਾਣੇ ਹਜ਼ਾਰਾਂ ਸਾਲ ਪਹਿਲਾਂ ਇਹ ਮੰਦਿਰ ਬਣਿਆ ਹੋਇਆ ਆ। ਜਿਹੜੀ ਸ਼ਿਲਪਕਾਰੀ ਕੀਤੀ ਆ ਜਾਂ ਮਤਲਬ ਇੱਥੇ ਕੋਈ ਵੀ ਕਾਰੀਗਰੀ ਹੋਈ ਉਹ ਆ, ਉਹ ਸਾਰੀ ਪੁਰਾਤਨ ਆ, ਇੰਨੀ ਪੁਰਾਤਨ ਆ ਜਿਹੜੇ ਬਾਰੇ ਮਤਲਬ ਖੋਜਕਰਤਾ ਜਿਹੜੇ ਆ ਉਹਨਾਂ ਨੂੰ ਵੀ ਇੰਨਾ ਜਾਣਕਾਰੀ ਹੋਣੀ ਕਿ ਕਦੋਂ ਦੀ ਇਹ ਬਣੀ ਹੋਈ ਆ। ਪਰ ਫਿਰ ਵੀ ਜਿਹੜਾ ਅੰਦਾਜ਼ਨ ਜਿੱਦਾਂ ਵੀ ਜੋ ਖੋਜਾਂ ਹੋਈਆਂ ਉਸ ਹਿਸਾਬ ਨਾਲ ਇਹ 2-3 ਹਜ਼ਾਰ ਸਾਲ ਪੁਰਾਣਾ ਮੰਦਿਰ, 2-3 ਹਜ਼ਾਰ ਸਾਲ ਨਹੀਂ ਕਿਉਂਕਿ ਉਹ ਤੋਂ ਜ਼ਿਆਦਾ ਹੀ ਹੋਊਗਾ। ਬਾਕੀ ਰਹਿ ਗਈ ਗੱਲ ਜੀ, ਇੱਥੇ ਤੁਸੀਂ ਆ ਦੇਖ ਰਹੇ ਜੋ ਆਲੇ ਦੁਆਲੇ, ਇੱਥੇ ਤਾਂ ਦੱਸਦੇ ਆ ਜੀ ਇੱਥੇ ਖੋਜਾਂ ਹੁੰਦੀਆਂ ਆ, ਇੱਥੋਂ ਕਾਫੀ ਮੂਰਤੀਆਂ ਨਿਕਲਦੀਆਂ ਆ, ਕਾਫੀ ਪੁਰਾਣੀਆਂ ਚੀਜ਼ਾਂ, ਜਾਂ ਕਹਿ ਲਈਏ ਸਿੰਧੂ ਘਾਟੀ ਵੇਲੇ ਦੀ ਮਤਲਬ ਇਹਨੂੰ ਸੱਭਿਅਤਾ ਵੀ ਅਸੀਂ ਕਹਿ ਸਕਦੇ ਹਾਂ।
ਸੱਭਿਅਤਾ ਕਹਿ ਸਕਦੇ ਹਾਂ।
ਸਿੰਧੂ ਘਾਟੀ ਜਦੋਂ ਪੁਰਾਣੇ ਸਮੇਂ ਦੀਆਂ ਮਤਲਬ ਇਹ ਗੱਲਾਂ ਬਾਤਾਂ ਆ। ਤੇ ਇੱਕ ਇਹ ਮੰਦਿਰ ਆ ਜੀ ਉੱਪਰ ਸ਼ਿਵਜੀ ਮਹਾਰਾਜ ਦਾ, ਜਿਹੜਾ ਤੁਸੀਂ ਢੋਲਵਾਹਾ ਡੈਮ ਦੇ ਵਿੱਚ ਇੱਕ ਮੰਦਿਰ ਅੱਜ ਕੱਲ੍ਹ ਚਰਚਾ 'ਚ ਆ, ਨਿਕਲਿਆ ਹੋਇਆ ਪਾਣੀ ਥੱਲੇ ਕਰਕੇ।
ਉਹ ਸ਼ਿਵ ਮੰਦਿਰ।
ਤੇ ਉਹ ਸ਼ਿਵ ਮੰਦਿਰ ਨੂੰ ਇੱਥੇ ਪੁਨਰ ਸਥਾਪਿਤ ਕੀਤਾ ਗਿਆ ਸੀਗਾ।
ਤੇ ਬਾਕੀ ਤੁਸੀਂ ਹੋਰ ਵੀ ਇੱਥੇ ਦੇਖ ਸਕਦੇ ਆ ਕਿੰਨੀ ਪੁਰਾਣੀ ਕਲਾਕਾਰੀ ਆ, ਉਸ ਟਾਈਮ ਦੇ ਜੋ ਵੀ ਮਤਲਬ ਇੱਥੇ ਦਰਸਾਏ ਗਏ ਦ੍ਰਿਸ਼ ਆ, ਤੇ ਕਾਫੀ ਮਾਨਤਾ ਆ ਮਾਤਾ ਜੀ ਦੀ। ਤਾਂ ਕਹਿ ਸਕਦੇ ਆ ਕਿ ਪੁਰਾਤਨ ਸਮੇਂ ਤੋਂ ਲੋਕ ਮਾਤਾ ਜੀ ਨੂੰ ਮੰਨਦੇ ਆ ਰਹੇ ਆ ਤੇ ਉਹਨਾਂ ਦੀਆਂ ਜਿਹੜੀਆਂ ਮਨੋਕਾਮਨਾ ਪੂਰੀਆਂ ਹੋ ਰਹੀਆਂ ਆ।
ਜੀ, ਬਹੁਤ ਪ੍ਰਾਚੀਨ ਮੰਦਿਰ ਹੈ।
ਠੀਕ ਹੈ ਜੀ।
ਇਹ ਗੌਰਮੈਂਟ ਦੇ ਅੰਡਰ ਹੈ।
ਅੱਛਾ ਜੀ।
ਇਹਦੇ ਉੱਤੇ ਅਸੀਂ ਕੋਈ ਵੀ ਕੰਸਟਰਕਸ਼ਨ ਨਵੀਂ ਨਹੀਂ ਕਰ ਸਕਦੇ।
ਅੱਛਾ ਜੀ।
ਇਹ ਪੁਰਾਣਾ ਪੁਰਾਣਾ ਤੁਹਾਨੂੰ ਤਾਂ ਹੀ ਲੱਗਦਾ ਵਾ, ਹਾਂਜੀ, ਕਿਉਂਕਿ ਅਸੀਂ ਇਹਨੂੰ ਛੇੜਛਾੜ ਨਹੀਂ ਕਰ ਸਕਦੇ।
ਠੀਕ ਹੈ ਜੀ।
ਇਹਦੀ ਪ੍ਰਾਚੀਨ ਕਹਾਵਤ ਹੈਗੀ ਹੈ, ਹਾਂਜੀ, ਕਿ ਮਾਤਾ ਜੀ ਇਹਦੇ ਉੱਤੇ ਛੱਤ ਨਹੀਂ ਪੈਣ ਦਿੰਦੀ।
ਅੱਛਾ ਜੀ।
ਖਾਸ ਗੱਲ ਇਹ ਵੀ ਹੈ।
ਅੱਛਾ ਜੀ।
ਵੀ ਇਹਦੇ ਉੱਤੇ ਛੱਤ ਜਿਹੜੀ ਹੈ ਨਹੀਂ ਪੈਣੀ।
ਮਤਲਬ ਛੱਤ ਨਹੀਂ ਪੈ ਸਕਦੀ।
ਨਹੀਂ ਪੈਂਦੀ।
ਠੀਕ ਹੈ, ਇਹਦੇ
ਤੇ ਬਾਕੀ ਮਾਤਾ ਮਨਜ਼ੂਰ ਨਹੀਂ ਕਰਦੀ।
ਹਾਂਜੀ।
ਮਾਤਾ ਮਨਜ਼ੂਰ ਨਹੀਂ ਕਰਦੀ।
ਅੱਛਾ ਜੀ।
ਸਰਕਾਰ ਤੇ ਮਨਜ਼ੂਰ ਦੇ ਦੇਗੀ, ਭਾਵੇਂ ਦੇ ਦੇਗੀ, ਲੇਕਿਨ ਸਾਡੀ ਜਿਹੜੀ ਸੰਗਤ ਹੈ ਨਾ ਮੰਨਣ ਵਾਲੇ, ਹਾਂਜੀ, ਉਹ ਨਹੀਂ ਮਤਲਬ ਰਿਸਕ ਲੈਂਦੇ।
ਅੱਛਾ ਜੀ।
ਕਿ ਕੋਈ ਅਣਹੋਣੀ ਨਾ ਕੋਈ ਹੋ ਜਾਵੇ।
ਇਹਦੇ ਨਾਲ ਮਿਲਦਾ ਜੁਲਦਾ ਮੰਦਿਰ ਇੱਕ ਹਿਮਾਚਲ 'ਚ ਵੀ ਹੈ ਨਾ, ਉੱਥੇ ਵੀ ਕਹਿੰਦੇ ਛੱਤ ਨਹੀਂ
ਛੱਤ ਨਹੀਂ ਪੈਂਦੀ, ਇੱਥੇ ਵੀ ਨਹੀਂ ਛੱਤ ਪੈਂਦੀ।
ਅੱਛਾ ਜੀ।
ਤੇ ਇਸ ਕਰਕੇ ਅਸੀਂ ਪੁਰਾਣਾ ਹੀ ਤੁਹਾਨੂੰ ਢਾਂਚਾ ਲੱਭਦਾ ਹੈ।
ਅੱਛਾ ਜੀ।
ਤਾਂ ਹੀ ਇਹੋ ਕਾਰਨ ਹੈ।
ਠੀਕ ਹੈ ਜੀ, ਮਤਲਬ ਉਦੋਂ ਦਾ ਪੁਰਾਣਾ ਮੰਦਿਰ।
ਪੁਰਾਣਾ ਹੀ ਸ਼ੋਅ ਹੁੰਦਾ ਹੈ। ਤੇ ਪੁਰਾਣਾ ਹੀ ਰਹਿੰਦਾ ਵਾ।
ਠੀਕ ਹੈ ਜੀ।
ਇਹ ਤੇ ਅਸੀਂ ਨਹੀਂ ਕਰ ਸਕਦੇ, ਛੇੜਛਾੜ ਨਹੀਂ ਕਰ ਸਕਦੇ।
ਤੇ ਇੱਥੇ ਮੇਲਾ ਕਦੋਂ ਹੁੰਦਾ ਜੀ?
ਮੇਲਾ ਜੀ ਜਿਹੜੇ ਨਰਾਤੇ ਹੁੰਦੇ ਨੇ ਨਾ, ਹਾਂਜੀ, ਨਰਾਤੇ ਵਿੱਚ ਸੰਸਥਾਵਾਂ ਹੋਰ ਵੀ ਹੈਗੀਆਂ ਨੇ।
ਹਾਂਜੀ।
ਚਾਰ ਪੰਜ ਸੰਸਥਾਵਾਂ ਨੇ ਜਿਹੜੀਆਂ ਕੋਈ ਕੁਛ ਦੋਨਾਂ ਜਗਰਾਤਿਆਂ ਦੇ ਵਿੱਚ ਜਗਰਾਤੇ ਇੱਥੇ ਹੁੰਦੇ ਨੇ।
ਅੱਛਾ ਜੀ।
ਬਕਾਇਦਾ।
ਤੇ ਫਿਰ ਉਦੋਂ ਇੱਥੇ ਭਾਰੀ ਮੇਲਾ ਲੱਗਦਾ ਹੈ?
ਰੌਣਕਾਂ ਬੜੀਆਂ ਲੱਗਦੀਆਂ।
ਤੇ ਸੰਗਤ ਕਿੱਥੋਂ ਕਿੱਥੋਂ ਆਉਂਦੀ ਹੈ ਜੀ ਇੱਥੇ?
ਪਹਿਲੇ ਨੰਬਰ ਤੇ ਤਿੱਬੜ।
ਤਿੱਬੜ।
ਗੁਰਦਾਸਪੁਰ।
ਅੱਛਾ ਜੀ।
ਪਠਾਨਕੋਟ। ਅੰਮ੍ਰਿਤਸਰ।
ਅੱਛਾ ਜੀ।
ਲੁਧਿਆਣਾ।
ਠੀਕ ਹੈ ਜੀ।
ਜਲੰਧਰ ਤੇ ਇੱਧਰ ਢੋਲਵਾਇਆ।
ਧੂਰੀ। ਅੱਛਾ ਜੀ।
ਧੂਰੀ।
ਧੂਰੀ।
ਹਾਂਜੀ।
ਧੂਰੀ।
ਤੇ ਬਾਕੀ ਵਿਦੇਸ਼ ਤੋਂ ਵੀ?
ਗੜ੍ਹਸ਼ੰਕਰ। ਵਿਦੇਸ਼ਾਂ ਤੋਂ ਵੀ ਆਉਂਦੀ ਸੰਗਤ। ਹਾਂਜੀ।
ਅੱਛਾ ਜੀ।
ਜਿਹੜੇ ਉਹਨੂੰ ਮੰਨਣ ਵਾਲੇ ਨੇ, ਵਿਦੇਸ਼ਾਂ ਤੋਂ
ਜਿੱਥੇ ਵੀ ਜਿਹਨਾਂ ਦੀ ਜਿੱਦਾਂ ਪ੍ਰਕਾਰ ਦੀ ਸ਼ਰਧਾ ਆ।
ਜਿਹਨਾਂ ਨੇ ਮੁੰਡਨ ਵਗੈਰਾ ਕਰਾਉਣੇ ਹੁੰਦੇ ਨੇ, ਉਹਨਾਂ ਨੂੰ ਆਉਣਾ ਹੀ ਪੈਣਾ।
ਹਾਂਜੀ, ਤੇ ਇਹ ਫਿਰ ਅੰਕਲ ਜੀ ਮਤਲਬ ਪੁਰਾਤਨ ਮੰਦਿਰ ਆ।
ਪੁਰਾਤਨ ਮੰਦਿਰ ਬਹੁਤ।
ਮਤਲਬ ਕਿਸੇ ਨੂੰ ਵੀ ਨਹੀਂ ਪਤਾ ਇਹਦੇ ਬਾਰੇ, ਆਇਆ, ਹਨਾ?
ਇਹਦੇ ਬਾਰੇ ਨਹੀਂ ਕੋਈ ਪਤਾ ਨਹੀਂ।
ਤੇ ਇੱਕ ਚੀਜ਼ ਹੋਰ ਆ ਕਿ ਤੁਸੀਂ ਕਮੇਟੀ ਮੈਂਬਰ ਆ।
ਹਾਂਜੀ।
ਤੇ ਆਪਣੀ ਕਮੇਟੀ ਮਤਲਬ ਜਦੋਂ ਤੋਂ ਇੱਥੇ ਬਣੀ ਆ ਤੇ ਕੀ ਕਾਰਜ ਇੱਥੇ ਕੰਮਕਾਜ ਕੀਤਾ ਗਿਆ ਜਿਹੜੇ ਵਿੱਚ ਹੋਰ ਵੀ, ਚਲੋ ਇਹ ਮੰਦਿਰ ਨੂੰ ਤਾਂ ਤੁਸੀਂ ਨਹੀਂ ਸੁਧਾਰ ਸਕਦੇ, ਕਹਿ ਲਓ ਛੇੜ ਸਕਦੇ, ਬਾਕੀ ਹੈਗਾ ਪੁਰਾਤਨ ਬਣਿਆ।
ਇਹਨੂੰ ਨਹੀਂ ਛੇੜ ਸਕਦੇ। ਬਾਕੀ ਇਸ ਤਰ੍ਹਾਂ ਜੀ, ਇਹ ਇੱਥੇ ਅਸੀਂ ਡਿਵੈਲਪਮੈਂਟ ਬਹੁਤ ਨਹੀਂ ਸੀ ਹੁੰਦੀ, ਬਿਲਕੁਲ ਨਹੀਂ ਸੀ ਹੁੰਦੀ।
ਅੱਛਾ ਜੀ।
ਸਾਡੀ ਜਿਹੜੀ ਸੰਸਥਾ ਵਾ, ਇਹ 2013 ਦੇ ਵਿੱਚ ਬਣੀ ਹੈ।
ਹਾਂਜੀ, ਹਾਂਜੀ।
ਠੀਕ ਹੈ, ਉਦੋਂ ਤੋਂ ਹੀ ਮੈਂ ਪ੍ਰਧਾਨ ਹੈ, ਇਹ ਜਨਰਲ ਸੈਕਟਰੀ ਨੇ, ਸਾਡੇ ਮੈਂਬਰ ਨੇ, ਕਮੇਟੀ ਮੈਂਬਰ ਨੇ, ਹੋਰ ਵੀ ਥੱਲੇ ਬੈਠੇ ਹੋਏ ਨੇ।
ਠੀਕ ਹੈ ਜੀ।
ਹੁਣ ਅਸੀਂ ਇਸ ਵੇਲੇ, ਪਹਿਲਾਂ ਦੱਸੀਏ ਵੀ ਇੱਥੇ ਕੋਈ ਵੀ ਟੱਟੀ ਪਿਸ਼ਾਬ ਜਾਣ ਵਾਸਤੇ, ਨਹਾਉਣ ਧੋਣ ਵਾਸਤੇ ਕੁਛ ਨਹੀਂ ਸੀ ਹੁੰਦਾ।
ਅੱਛਾ ਜੀ।
ਸਾਡੀ ਕਮੇਟੀ ਨੇ ਸ਼ੁਰੂਆਤ ਦੇ ਵਿੱਚ,
ਹਾਂਜੀ,
ਸ਼ੁਰੂਆਤ ਵਿੱਚ ਇਹ ਲੈਟਰਿਨ ਬਾਥਰੂਮ ਦਾ
ਹਾਂਜੀ।
ਫਲੱਸ਼ ਬਣਾਏ ਨੇ, ਹਾਂਜੀ।
ਫਲੱਸ਼ ਜਿਹੜੇ ਨੇ, ਤਿਆਰ ਕਰਵਾਏ 18।
ਹਾਂਜੀ। ਅੱਛਾ ਜੀ।
ਲੋਕਾਂ ਦੀ ਸਹੂਲਤ ਵਾਸਤੇ।
ਹਾਂਜੀ।
ਨਹੀਂ ਤੇ ਪਹਿਲਾਂ ਸੜਕ ਦੇ ਵਿੱਚ ਗੰਦ ਪੈਂਦਾ ਸੀਗਾ, ਲੋਕ ਖੱਡ 'ਚ ਜਾਂਦੇ ਸੀ, ਉਹ ਬੰਦ ਹੋ ਗਏ।
ਹਾਂ ਹਾਂ। ਹੂੰ ਹੂੰ। ਤੇ ਇਹ ਜਿੱਦਾਂ ਇਹ ਹਾਲ ਬਣਿਆ ਆ ਜੀ, ਇਹ
ਹਾਂਜੀ, ਇਹ
ਇਹ ਸੈਕੰਡ ਕਮੇਟੀ ਦੂਸਰੀ
ਸੈਕੰਡ ਕਮੇਟੀ।
ਸੈਕੰਡ ਕਮੇਟੀ ਦੀ ਹੈ, ਉਹ
ਹਾਂਜੀ।
ਬਾਅਦ ਚ ਬਣਾਇਆ।
ਸਾਡੀ ਕਮੇਟੀ ਦੀ ਹੈ, ਪੁਰਾਣੀ ਹੈ, ਉਹ ਪੁਰਾਣੀ ਸਾਡੀ
ਇਹ ਬਿਲਡਿੰਗ ਕਿਹੜੀ ਹੋਈ ਜੀ?
ਇਹ ਸਾਡੀ ਪੁਰਾਣੀ ਪਹਿਲਾਂ ਉਹ ਬਣੀ ਸੀ ਨਾ।
ਪੁਰਾਣੀ ਬਿਲਡਿੰਗ ਹੈ ਟਿੱਬਰ ਦੀ।
ਅੱਛਾ ਜੀ।
ਹਾਂਜੀ,
ਹਾਂ,
ਤੇ ਇਹ ਬਿਲਡਿੰਗ ਕਿਸ ਚੀਜ਼ ਲਈ ਬਣਾਈ ਗਈ ਜੀ?
ਲੋਕਾਂ ਦੇ ਸਟੇ ਵਾਸਤੇ ਜਾਗਰਣ,
ਇਹ ਥੱਲੇ ਮਤਲਬ ਜਗਰਾਤੇ ਕਰਨ ਵਾਸਤੇ।
ਅੱਛਾ ਜੀ, ਥੱਲੇ ਮਤਲਬ ਜਾਗਰਣ ਹੁੰਦਾ ਆ,
ਮਹਾਂ ਜਾਗਰਣ ਹੁੰਦਾ ਉੱਥੇ,
ਹਾਂਜੀ, ਉੱਪਰ
ਉੱਪਰ
ਸੰਗਤ ਠਹਿਰ ਠੁਰ ਜਾਂਦੀ ਹੈ।
ਸਟੋਰ ਵਗੈਰਾ ਬਣਾਇਆ ਦਾ।
ਹਾਂਜੀ। ਤੇ ਹੋਰ ਪੀਣ ਦੇ ਪਾਣੀ ਲਈ ਇੱਥੇ ਕਿੱਦਾਂ ਜੀ? ਕਹਿੰਦੇ ਪਹਿਲਾਂ ਸਮੱਸਿਆ ਸੀਗੀ ਨਾ ਕਾਫੀ ਪਾਣੀ ਦੀ।
ਪਾਣੀ ਬੜੀ ਜਿਹੜੀ ਪਾਣੀ ਸਮੱਸਿਆ ਜੀ, ਸਾਡੀ ਕਮੇਟੀ ਨੇ, ਤੁਸੀਂ ਕੁਦਰਤੀ ਅੱਜ ਆਏ ਹੋ, ਅੱਜ ਹੀ ਪੂਜਾ ਕੀਤੀ ਹੈ।
ਹਾਂਜੀ। ਅੱਛਾ ਜੀ।
ਡੀਪ ਬੋਰ ਦਾ ਉਦਘਾਟਨ ਕਰ ਰਹੇ ਹਾਂ।
ਮਾਂ ਪੰਡਤ ਨੇ ਸਪੈਸ਼ਲ ਬੈਠ ਕੇ, ਬੜੀ ਸੰਗਤ ਆਈ ਦੀ ਸੀ, ਅੱਜ ਹੀ ਪੂਜਾ ਕਰਕੇ ਸਟਾਰਟ ਸ਼ੁਰੂਆਤ ਕਰਤੀ ਹੈ।
ਹਾਂਜੀ। ਅੱਛਾ ਜੀ।
ਇਹ ਦੇਖੋ ਜਰਾ ਕਮੇਟੀ ਜੀ,
ਇਹ ਬੈਨਰ ਲਾਇਆ ਨਾ ਡੀਪ ਬੋਰ
ਅੱਛਾ ਜੀ, ਦਿਖਾਓ ਜੀ।
ਇਹ ਦੇਖੋ ਅੱਜ ਦੀ ਡੇਟ ਲਿਖੀ ਦੀ ਹੈ,
ਹਾਂ, 16/6 16/6/25, ਅੱਜ 16/6 ਹੈ ਨਾ,
ਹਾਂਜੀ
ਹੈ
ਅੱਜ ਹੀ ਉਦਘਾਟਨ ਕੀਤਾ ਗਿਆ।
ਹਾਂਜੀ ਹਾਂਜੀ।
ਵਰੁਣ ਦੇਵ ਪੂਜਾ ਲਿਖੀ ਹੈ।
ਅੱਛਾ ਜੀ।
ਇਹ ਸ਼ੁਰੂ ਕਰਦੇ ਅੱਜ ਦਾ ਸ਼ੁਰੂ ਕਰ ਦਿੱਤਾ।
ਅੱਛਾ ਜੀ।
ਅੱਜ ਮਸ਼ੀਨ ਆਉਣ ਵਾਲੀ ਹੈ, ਤੁਹਾਡੇ ਸਾਹਮਣੇ ਸ਼ਾਇਦ ਆ ਜਾਵੇ, ਤੇ ਅਸੀਂ ਤਾਂ ਹੀ ਉਹਨੂੰ ਉਡੀਕਦੇ ਹਾਂ।
ਠੀਕ ਹੈ ਜੀ। ਤੇ ਅੰਕਲ ਜੀ, ਚਲੋ ਇਹ ਤਾਂ ਗੱਲਾਂ ਬਾਤਾਂ ਆਪਣੀਆਂ ਹੋ ਗਈਆਂ ਕਿ ਇਤਿਹਾਸ ਬਾਰੇ ਜਾਂ ਤੁਹਾਡੇ ਕੰਮਕਾਜ ਬਾਰੇ, ਤੇ ਇੱਥੇ ਦਾ ਕੋਈ ਅਜਿਹੀ ਘਟਨਾ ਕੋਈ ਤੁਹਾਡੇ ਮਨ 'ਚ ਹੋਵੇ ਜਿਹੜੀ ਕੋਈ ਇਤਿਹਾਸਿਕ ਕੋਈ ਜਾਣਕਾਰੀ ਹੋਵੇ, ਜਿੱਦਾਂ ਚਮਤਕਾਰ ਆਪਾਂ ਕਹਿ ਲਈਏ, ਐਦਾਂ ਦੀ ਕੋਈ ਜਾਣਕਾਰੀ ਹੋਵੇ।
ਹਾਂਜੀ, ਚਮਤਕਾਰ ਹੈ ਜੀ ਵੀ ਇੱਥੇ ਮਾਤਾ ਦਾ ਜਿਹੜਾ ਕਰਨ ਆਉਂਦੇ ਨੇ ਨਾ ਅਰਦਾਸ, ਉਹ ਪੂਰੀ ਹੁੰਦੀ ਹੈ।
ਹਾਂ। ਅੱਛਾ ਜੀ। ਠੀਕ ਹੈ ਜੀ।
ਇਹ ਸੱਚ ਵਾ, ਇਹ ਬਿਲਕੁਲ ਸੱਚ ਹੈ ਕਿ ਜਿਹੜੇ ਮਾਤਾ ਦੇ ਦਰਸ਼ਨ ਕਰਨ ਆਉਂਦੇ ਨੇ ਨਾ, ਰੌਣਕਾਂ ਬੜੀਆਂ ਲੱਗਦੀਆਂ ਨੇ, ਤਾਂ ਹੀ ਲੱਗਦੀਆਂ ਨੇ ਕਿ ਉਹ ਕੁਛ ਨਾ ਕੁਛ ਦੱਸਦੀ ਹੈ ਕਿ ਜੋ ਕੁਛ ਦਿਲ 'ਚ ਲੈ ਕੇ ਆਉਂਦਾ ਨਾ, ਉਹਨੂੰ ਉਸ ਦਾ ਫਲਾਦੇਸ਼ ਮਿਲਦਾ ਹੈ।
ਠੀਕ ਹੈ ਜੀ। ਹਾਂਜੀ। ਹਾਂਜੀ, ਬਿਲਕੁਲ ਜੀ, ਚਮਤਕਾਰ ਹੁੰਦੇ ਆ। ਹਾਂਜੀ। ਹਾਂਜੀ। ਤੇ ਬਾਕੀ ਕੋਈ ਇਤਿਹਾਸਕ ਕੋਈ ਤੁਹਾਨੂੰ ਇਹ ਹੋਰ ਜਾਣਕਾਰੀ ਹੋਵੇ ਜਿੱਦਾਂ?
ਹਾਂ, ਨਹੀਂ ਜੀ, ਅਸੀਂ ਉਹ ਵੇਖਿਆ ਵਾ, ਅਸੀਂ ਆਪ ਤੇ ਪ੍ਰਤੱਖ ਕੀਤਾ ਵਾ ਕਿ ਜੇ ਉਹ ਕਹਿੰਦੀ ਆ ਉਹ ਹੁੰਦਾ।
ਅੱਛਾ ਜੀ। ਠੀਕ ਹੈ ਜੀ।
ਅਸੀਂ ਤੇ ਸਾਖਸ਼ਾਤ ਗਵਾਹ ਇਸ ਚੀਜ਼ ਦੇ ਕਿ ਜੋ ਮਹਾਮਾਈ ਕਹਿੰਦੀ, ਜੋ ਮਾਤਾ ਰਾਣੀ ਕਹਿੰਦੀ ਹੈ ਉਹ ਹੁੰਦਾ।
ਹਾਂਜੀ।
ਅਸੀਂ ਤੇ ਬਿਲਕੁਲ ਸਾਖਸ਼ਾਤ ਵੇਖਿਆ ਦਾ।
ਠੀਕ ਹੈ ਜੀ।
ਆਪਣੀ ਗਵਾਹੀ ਉਹ ਹੁਣ ਵੀ ਦੇ ਗਈ ਹੈ, ਆਪਣੀ ਗਵਾਹੀ ਜਿਹੜੀ ਹੈ ਮਾਤਾ ਰਾਣੀ ਹੁਣ ਵੀ ਦੇ ਗਈ ਹੈ।
ਲੋਕਾਂ ਦੀਆਂ ਮੁਰਾਦਾਂ ਪੂਰੀਆਂ ਹੁੰਦੀਆਂ ਨੇ।
ਠੀਕ ਹੈ ਜੀ। ਚਲੋ, ਬਹੁਤ ਬਹੁਤ ਧੰਨਵਾਦ ਹੈ ਜੀ ਤੁਹਾਡਾ।
ਹਾਂਜੀ, ਤੇ ਬਾਕੀ ਤੁਹਾਨੂੰ ਅਸੀਂ ਆਪਣਾ ਜਿਹੜੇ ਬਣਾਏ ਆ ਨਵੇਂ, ਉਹ ਤੁਹਾਨੂੰ ਦੱਸਣੇ ਆ।
ਹਾਂਜੀ। ਚਲੋ ਆਪਾਂ ਇੱਧਰ ਮਾਤਾ ਜੀ ਦੇ ਦਰਸ਼ਨ ਕਰਕੇ ਫਿਰ ਥੱਲੇ ਚੱਲਦੇ ਹਾਂ ਜੀ।
ਹਾਂਜੀ, ਆਓ ਜੀ। ਹਾਂ ਹਾਂ, ਬਿਲਕੁਲ ਜੀ, ਬਿਲਕੁਲ।
ਮਾਤਾ ਦਾ ਲਓ ਤੁਸੀਂ ਘੁਮਾ ਲਓ ਕੈਮਰਾ।
ਠੀਕ ਹੈ ਜੀ। ਅੱਛਾ ਜੀ, ਜਿੱਦਾਂ ਜੀ ਸੰਗਤ ਨੇ ਆਉਣਾ ਹੋਵੇ ਤੇ ਰਾਤ ਬਰਾਤੇ ਠਹਿਰਨ ਦਾ ਆਪਣੇ ਕੋਲ ਕੀ ਪ੍ਰਬੰਧ ਹੈ ਇੱਥੇ?
ਹਾਂਜੀ, ਦੇਖੋ ਜੀ, ਅਸੀਂ 14 ਵਿੱਚ ਸੰਸਥਾ ਬਣਾਈ, 13 'ਚ ਸੰਸਥਾ ਬਣਾਈ ਸੀਗਾ, ਤੇ 14-15 ਦੇ ਵਿੱਚ ਹੀ ਆਪਾਂ ਡਿਵੈਲਪਮੈਂਟ ਕਰਨੀ ਸ਼ੁਰੂ ਕਰ ਦਿੱਤੀ ਸੀ।
ਹਾਂਜੀ। ਅੱਛਾ ਜੀ।
ਇੱਥੇ ਸੰਗਤ ਵਾਸਤੇ 18 ਲੈਟਰਿਨ ਬਾਥਰੂਮ ਬਣਾ ਦਿੱਤੇ ਨੇ, ਆਹ ਸਾਹਮਣੇ ਨੇ।
ਠੀਕ ਹੈ ਜੀ। ਹਾਂਜੀ।
ਉੱਪਰ ਅਸੀਂ 2 ਕਮਰੇ ਤੇ ਇੱਕ ਬਰਾਂਡਾ ਵੱਡਾ ਵਿਸ਼ਰਾਮ ਘਰ ਬਣਾ ਦਿੱਤਾ।
ਠੀਕ ਹੈ ਜੀ। ਜੀ।
ਰਾਤ ਬਰਾਤ ਜਦੋਂ ਵੀ ਕੋਈ ਸੰਗਤ ਭਗਤ ਕੋਈ ਆਉਂਦਾ, ਰਾਤ ਨੂੰ ਹਨੇਰਾ ਹੋ ਜਾਂਦਾ ਜਾਂ ਰਹਿਣਾ ਚਾਹੇ ਤਾਂ ਉਹ ਇੱਥੇ ਆਣ ਕੇ ਆਰਾਮ ਨਾਲ
ਰਾਤ ਨੂੰ ਫਿਰ ਰਹਿ ਤਾਂ ਸਕਦਾ, ਲੈਟਰਿੰਗ ਬਾਥਰੂਮ ਆਪਣੇ ਬਣੇ, ਫਿਰ ਉਸ ਖਾਣ ਪੀਣ ਦੀ ਕੀ ਹੈ?
ਖਾਣ ਪੀਣ ਦਾ ਇੱਥੇ ਇੰਤਜ਼ਾਮ ਆਪਣਾ ਨਹੀਂ, ਉਹ ਆਪਣਾ ਉਹਨਾਂ ਨੂੰ ਕਰਨਾ ਪੈਂਦਾ ਵਾ। ਉਹ ਸੰਗਤ ਨੂੰ ਪਤਾ ਵਾ ਵੀ ਉੱਥੇ ਇੰਤਜ਼ਾਮ ਖਾਣ ਪੀਣ ਦਾ ਨਹੀਂ ਹੈਗਾ।
ਉਹ ਬਾਜ਼ਾਰ ਬਜ਼ੂਰ ਹੈ ਨਹੀਂ ਇੱਥੇ ਕੋਈ।
ਤੇ ਇਸ ਤੋਂ ਬਾਅਦ ਜਿਹੜਾ ਅੱਗੇ ਦਾ ਪ੍ਰੋਗਰਾਮ ਸਾਡਾ,
ਹਾਂਜੀ,
ਅਸੀਂ ਇੱਥੇ ਡੀਪ ਬੋਰ, ਪਾਣੀ ਦੀ ਬੜੀ ਵੱਡੀ ਸਮੱਸਿਆ ਸੀ।
ਹਾਂਜੀ।
ਉਹਦਾ ਡੀਪ ਬੋਰ ਦਾ ਅੱਜ ਹੀ ਪੂਜਾ ਕਰਵਾਈ ਹੈ ਪੰਡਤ ਕੋਲੋਂ। ਉਹਦਾ ਕੰਮ ਜਿਹੜਾ ਵਾ ਮਸ਼ੀਨ ਆਉਣ ਵਾਲੀ ਆ, ਸ਼ਾਇਦ ਤੁਹਾਡੇ ਸਾਹਮਣੇ ਹੀ ਆ ਜਾਵੇ ਤੇ ਕੰਮ ਸ਼ੁਰੂ ਜਿਹੜਾ।
ਕਿੰਨੇ ਫੁੱਟ ਦਾ ਕਰਾਉਣਾ ਜੀ? ਕਿੰਨੇ?
ਇਹ 7 ਇੰਚ ਦਾ ਬੋਰ ਜਿਹੜਾ ਹੁੰਦਾ ਨਾ ਚੌੜਾ।
ਅੱਛਾ ਜੀ।
ਉਹ ਹੋਣਾ, ਉਹ ਡੀਪ ਲਗਭਗ 200 ਦੇ ਕਰੀਬ ਲਗਭਗ ਵੱਧ ਵੀ ਸਕਦਾ।
ਲਗਭਗ ਵੱਧ ਜਾਏਗਾ।
ਤੇ ਮਾਤਾ ਰਾਣੀ ਦੇ ਭਗਤਾਂ ਨੂੰ ਕੀ ਕਹਿਣਾ ਚਾਹੋਗੇ?
ਮਾਤਾ ਰਾਣੀ ਦੇ ਭਗਤਾਂ ਨੂੰ ਅਸੀਂ ਉਹ ਕਹਿਣਾ ਚਾਹੁੰਦੇ ਹਾਂ ਵੀ ਜਿੱਦਾਂ ਪਹਿਲਾਂ ਸਾਡੇ ਨਾਲ ਜੁੜੇ ਦੇ ਆ, ਇੱਦਾਂ ਜੁੜੇ ਰਹਿਣ।
ਹਾਂਜੀ,
ਅਸੀਂ ਬੜੇ ਖੁਸ਼ ਵਾਂ, ਭਗਤ ਵੀ ਸਾਡੇ ਬੜੇ ਖੁਸ਼ ਨੇ ਤੇ ਸਾਡੇ ਨਾਲ ਹੋਰ ਵੀ ਜੁੜਦੇ ਨੇ।
ਠੀਕ ਹੈ।
ਤੇ ਅਸੀਂ ਹੋਰ ਵੀ ਸਾਰਿਆਂ ਨੂੰ ਕਹਾਂਗੇ ਵੀ ਜੀ ਆਇਆਂ ਨੂੰ।
ਹਾਂਜੀ।
ਤੇ ਸਾਡੀ ਸੰਸਥਾ ਵਧਾਓ।
ਠੀਕ ਹੈ ਜੀ।
ਤਾਂ ਕਿ ਡਿਵੈਲਪਮੈਂਟ ਦਾ ਕੰਮ ਜਿਹੜਾ ਵੱਧ ਤੋਂ ਵੱਧ ਕੀਤਾ ਜਾ ਸਕੇ।
ਨਰਾਤੇ ਹੁਣ ਗਾਹਾਂ ਅਗਸਤ, ਸਤੰਬਰ ਅਕਤੂਬਰ।
ਸਤੰਬਰ, ਅਕਤੂਬਰ ਚ ਹੋਣੇ।
ਸਤੰਬਰ ਚ ਹੋਣੇ ਜੀ।
ਹਾਂਜੀ, ਤੇ ਉਦੋਂ ਨੂੰ ਫਿਰ ਇੱਥੇ ਵਾਹਵਾ ਇਕੱਠ
ਸੰਮੇਲਨ ਹੋਊਗਾ ਇੱਥੇ। ਹਾਂਜੀ।
29 ਸਤੰਬਰ ਨੂੰ ਸਾਡਾ ਇੱਥੇ ਜਗਰਾਤਾ ਵਾ, ਸੰਮੇਲਨ ਹੈ।
ਅੱਛਾ ਜੀ।
29 ਸਤੰਬਰ ਨੂੰ। ਤੇ ਅਸੀਂ ਚਾਹਾਂਗੇ ਵੀ ਤੁਸੀਂ ਵੀ ਆਓ ਤੇ ਜਰਾ ਥੋੜਾ ਜਿਹਾ ਥੋੜਾ ਜਿਹਾ
ਮੁੜ ਕੇ ਸ਼ਾਟ ਲਿਖਾਉਣੇ।
ਮੈਂ ਕਿਹਾ ਤੁਸੀਂ ਸਾਨੂੰ ਮਾਤਾ ਰਾਣੀ ਬੁਲਾਓਗੇ, ਤੁਸੀਂ ਸਾਨੂੰ ਫੇਰ ਹੋਵੇ ਜੀ।
ਦੁਬਾਰਾ ਰੌਣਕ ਮੇਲਾ ਫੇਰ ਹੋਵੇ।
ਜ਼ਰੂਰ ਜ਼ਰੂਰ ਜੀ।
ਤੇ ਤੁਹਾਡੇ ਵੀ ਕੰਮ 'ਚ ਵਾਧਾ ਪਵੇ।
ਨਹੀਂ, ਜ਼ਰੂਰ ਜੀ, ਮਾਂ ਮਾਈ ਸਭ ਕਿਰਪਾ ਕਰੇਗੀ।
ਮਿਹਰ ਕਰੇ ਜੀ।
ਹਾਂਜੀ, ਤੁਹਾਡਾ ਆਸ਼ੀਰਵਾਦ ਚਾਹੀਦਾ, ਮਹਾਮਾਈ ਦਾ ਆਸ਼ੀਰਵਾਦ ਚਾਹੀਦਾ ਤੇ ਇਦਾਂ ਹੀ ਤੁਸੀਂ ਸਾਨੂੰ ਹਾਂਜੀ।
ਮਹਾਮਾਈ ਬਹੁਤ ਦਿਆਲੂ ਆ।
ਤੁਹਾਡੀ
ਇਹ ਜਿਹੜੇ ਆ ਗਏ, ਤੁਹਾਡੀ ਇਹਨੇ ਮਨੋਕਾਮਨਾ ਪੂਰੀ ਕਰਨੀ ਹੀ ਕਰਨੀ ਆ।
ਚਲੋ ਮਾਂ ਕਿਰਪਾ ਕਰੇ।
ਹਾਂਜੀ।
ਸਾਰੇ ਵੀ ਜਿੰਨੇ ਦੇਖ ਰਹੇ ਭਗਤਾਂ ਤੇ ਸਾਡੇ ਤੇ ਵੀ, ਤੇ ਬਾਕੀ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ ਜੀ। ਦੇਖੋ ਕਿੱਦਾਂ ਪਿਆਰ ਮਿਲਦਾ ਆ, ਤੁਸੀਂ ਵੀ ਮਤਲਬ ਸ਼ੇਅਰ ਕਰਿਆ ਕਰੋ, ਕਮੈਂਟ ਕਰਿਆ ਕਰੋ, ਲਾਈਕ ਕਰਿਆ ਕਰੋ।
ਨਹੀਂ, ਤੁਹਾਡੀ ਤੁਹਾਡੀ ਵੀ ਨੇਚਰ ਬਹੁਤ ਚੰਗੀ ਹੈ।
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ। ਹਾਂਜੀ।
ਪਰਮਾਤਮਾ ਇਦਾਂ ਹੀ ਤੁਹਾਡੇ ਪਿਆਰ ਦੇ ਘੁਲਦਾ ਰਹੇ।
ਆਓ, ਚਾਹ ਦਾ ਪਿਆਲਾ ਹੋਣਾ।